ਸ੍ਰੀ ਮੁਕਤਸਰ ਸਾਹਿਬ ਦੇ ਪਿੰਡ ਰਖਾਲਾ ਤੋਂ ਗੁਰੂਸਰ ਨੂੰ ਜਾਣ ਵਾਲੀ ਸੜਕ ਨਵੀਂ ਬਣਦਿਆਂ ਸਾਰ ਹੀ ਉਖੜਨੀ ਸ਼ੁਰੂ ਹੋ ਗਈ। ਮਹਿਜ਼ ਦਸ ਦਿਨਾਂ ਤੋਂ ਪਹਿਲਾਂ ਹੋਇਆ ਸੜਕ ਦਾ ਇਹ ਨਿਰਮਾਣ ਕਾਰਜ ਹੋਇਆ ਤੇ ਇਸ ਸੜਕ ਦੀ ਉਸਾਰੀ ਤੋਂ ਹੀ ਘਟੀਆ ਕੁਆਲਿਟੀ ਸਮੱਗਰੀ ਵਰਤਣ ਤੇ ਕਥਿਤ ਆਰੋਪਾਂ ਕਾਰਨ ਸ਼ੁਰੂ ਤੋਂ ਹੀ ਵਿਵਾਦਾਂ ਦੇ ਵਿੱਚ ਰਹੀ ਹੈ, ਜਿਸ ਵੱਲ ਕਿਸੇ ਠੇਕੇਦਾਰ ਅਤੇ ਸੜਕ ਵਿਭਾਗ ਸਮੇਤ ਜ਼ਿਲ੍ਹਾ ਪ੍ਰਸ਼ਾਸਨ ਨੇ ਕੋਈ ਧਿਆਨ ਨਹੀਂ ਦਿੱਤਾ। ਹੁਣ ਇਸ ਸੜਕ ਬਣੀ ਨੂੰ ਦਸ ਦਿਨ ਹੋ ਚੁੱਕੇ ਨੇ ਅਤੇ ਇਹਨਾਂ ਦਸ ਦਿਨਾਂ ਦੌਰਾਨ ਇਹ ਸੜਕ ਇੱਕ ਰੇਤੇ ਦੇ ਢੇਰ ਵਾਂਗ ਖਿੱਲਰ ਰਹੀ ਹੈ। ਸੋ ਦੇਖਣਾ ਹੋਵੇਗਾ ਕਿ ਇਹ ਉੱਚ ਅਧਿਕਾਰੀਆਂ ਦੇ ਧਿਆਨ ਦੇ ਵਿੱਚ ਆਉਂਦੀ ਹੈ ਜਾਂ ਨਹੀਂ।
ਰਖਾਲਾ ਤੋਂ ਗੁਰੂਸਰ ਰੋਡ ਹੈ ਜੀ, ਨਵਾਂ ਬਣਿਆ ਹੈ ਜਿਹੜਾ ਜੀ, ਇਸ ਤੇ ਬਹੁਤ ਘਟੀਆ ਮਟੀਰੀਅਲ ਲਾਇਆ ਗਿਆ ਹੈ, ਜੋ ਕਿ ਮੁਲਾਜ਼ਮਾਂ ਨੂੰ ਫੋਨ ਕਰਨ ਦੇ ਬਾਵਜੂਦ ਵੀ ਉਹਨਾਂ ਨੇ ਕੋਈ ਸਾਡੀ ਸਾਰ ਨਹੀਂ ਲਈ ਜੀ। ਇਹਦੇ ਕਾਰਨਾਂ ਕਰਕੇ ਹੁਣ ਕੋਈ ਵੀ ਆਵਾਜਾਈ ਵਾਲਾ ਜਾਂਦਾ ਹੈ, ਉਹ ਪਰੇਸ਼ਾਨ ਹੁੰਦਾ ਹੈ, ਜੋ ਕਿ ਸੜਕ ਹੁਣ ਜਦੋਂ ਮੀਂਹ ਪੈਂਦਾ ਹੈ, ਦਰਿਆ ਨਾਲ ਇਹਦਾ ਮਟੀਰੀਅਲ ਸਾਰਾ ਖਾਲਾਂ 'ਚ ਰੁੜਿਆ ਜਾਂਦਾ ਜੀ।
ਹਾਂਜੀ, ਉੱਪਰ ਜਿਹੜਾ ਘੱਗਰ ਪਾਇਆ ਜੀ ਲੋਕ।
ਪੈਰਾਂ ਨਾਲ ਵੀ ਪੱਟਿਆ ਜਾ ਸਕਦਾ ਜੀ। ਇਹ ਉੱਤੇ ਦਸ ਤੋਂ ਬਾਰਾਂ ਦਿਨ ਹੋਏ ਬਣੀ ਨੂੰ, ਦਸਾਂ ਤੋਂ ਬਾਰਾਂ ਦਿਨਾਂ 'ਚ ਹੀ ਕੰਮ ਖਤਮ ਹੋ ਚੱਲਿਆ ਜੀ।
ਉਹ ਸੜਕ ਦੀ ਆ ਜੀ, ਦਸ ਬਾਰਾਂ ਦਿਨ ਹੋਏ ਬਣੀ ਨੂੰ ਤੇ ਖੁਰ ਰਹੀ ਹੈ ਜੀ, ਤੇ ਕੋਈ ਮਟੀਰੀਅਲ ਦੀ ਸਾਰੀ ਕਮੀ ਦਿਸੀ ਜਾਂਦੀ ਹੈ। ਆ ਟਰੈਕਟਰ ਦੇ ਟਾਇਰਾਂ ਨਾਲ, ਗੁੱਡੀਆਂ ਨਾਲ ਸਾਰਾ ਪੱਟੀ ਪੱਟਿਆ ਜਾਂਦਾ ਇਹ।
ਸਮੱਸਿਆ ਸੜਕ ਦੀ ਹੈ ਜੀ, ਇਹ ਹੁਣੇ ਪੱਟੀ ਗਈ ਅੱਠ ਦਿਨਾਂ 'ਚ ਹੀ। ਜਿਹੜੇ ਟਰੈਕਟਰ ਲੰਘਦੇ ਉਹ ਗੁ- ਗੁੱਡੀਆਂ ਨਾਲ ਹੁਣੇ ਹੀ ਪੱਟੀ ਜਾਂਦੀ ਹੈ। ਦੂਜਾ ਤੁਸੀਂ ਵੇਖ ਲਓ, ਹੱਥਾਂ ਨਾਲ ਇਕੱਠੀ ਹੋਈ ਜਾਂਦਾ ਜੀ ਸਾਰਾ ਮਟੀਰੀਅਲ, ਬੌਕਰ ਨਾਲ ਭਾਵੇਂ ਇਕੱਠਾ ਕਰ ਲਈਏ, ਜਿਹੜੀ ਉੱਤੇ ਪਾ ਕੇ ਗਏ, ਲੁੱਕ ਤਾਂ ਵਿਖਾਈ ਨਹੀਂ ਜੀ। ਇਹਨੂੰ ਦਸ ਤੋਂ ਬਾਰਾਂ ਦਿਨ ਲਾ ਲਓ ਜੀ। ਜੀ ਉਹ ਕਹਿੰਦੇ ਅਸੀਂ ਦੁਬਾਰੇ ਲੁੱਕ ਪਾਵਾਂਗੇ, ਦੁਬਾਰੇ ਆਵਾਂਗੇ ਅਸੀਂ, ਕਿ ਸਾਨੂੰ ਇਹ ਗੱਲ ਕਹਿੰਦੇ ਰਹੇ ਆ। ਉਹ ਤਾਂ ਹੁਣ ਵੀ ਸਾਨੂੰ ਇਹ ਗੱਲ ਕਹਿੰਦੇ ਆ ਜੀ ਕਿ ਦੂਜਾ ਅਸੀਂ ਇਹ ਕਿ ਦੂਜਾ ਖਣੀ ਕੀ ਲੁੱਕ ਪਲਾਟ ਬੰਦ ਹੋ ਗਿਆ ਤੇ ਅਸੀਂ ਜਦੋਂ ਦੁਬਾਰੇ ਲੁੱਕ ਪਾ ਜਾਂਗੇ। ਤੇ ਲੁੱਕ ਪਲਾਟ ਕਿਹੜਾ ਬੰਦ, ਉਹ ਵਿੱਚੇ ਇਹਨਾਂ ਦੇ ਮੁਲਾਜ਼ਮ ਦੱਸੀ ਜਾਂਦੇ ਵੀ ਚੱਲਦਾ ਬਈ, ਤੁਸੀਂ ਕਰੋ ਆਪਦਾ, ਨਹੀਂ ਤੁਹਾਡੀ ਸੜਕ ਜਮਾਂ ਖਰਾਬ ਹੋ ਜੂਗੀ। ਖਰਾਬ ਹੋਈ ਪਈ ਹੈ ਜੀ, ਹੋ ਕੀ ਜਾਊਗੀ। ਅੰਗੂਠਾ ਮਾਰ ਲਓ ਜੀ, ਆਉਂ ਕਰਕੇ ਲੈ ਮਾੜਾ ਜਿਹਾ ਅੰਗੂਠਾ ਮਾਰ ਕੇ ਵਿਖਾ ਦਿੰਦੇ ਆ, ਉਹ ਉਹ ਹੀ ਇਕੱਠਾ ਹੋਈ ਜਾਂਦਾ, ਉੱਥੇ ਹੀ ਇਕੱਠਾ ਹੋਈ ਜਾਂਦਾ ਜੀ ਸਾਰਾ ਕੁਛ।
ਉਹ ਬਸ ਉਹ ਵੀ ਇੱਥੇ ਡਿੱਗਦੇ।